वापसि <icana boards> करो <peachy> <Cohes tubeoses> <raulic>. <fishGet Celsius> ਅੱਜ ਆਇਆ ਹੈ ਕਿ ਤੇਰੇ ਵਾਸਤੇ ਆਇਆ ਕੁਆਟਾ ਕਿ ਅਸੀਂ ਤੇਰੇ ਕੋਲੋਂ ਆਜੇ ਸਾਹਮਣੇ ਦਿੱਖਣਾ ਇਸੇ ਦਾ ਮਾਮਾ ਦੇ ਪੁੱਤ ਜਾਂਦੇ ਮਾਮਾ ਰੋਣ ਦਾ ਮਾਰ ਜਾਂਦੇ ਨੇ ਮੀਂਹ ਦੇ ਦੀ ਮਾਰ ਇੱਕ ਜੀ ਇਦਾਂ ਬਾਜੀ ਆਪਣਾ ਨਾਮ ਦੱਸੋ ਜੀ ਆਪ ਜਿਉਂ ਪਟਨਾ ਘਟੀ ਆ ਜੋ ਉਹਦੇ ਬਾਰੇ ਗੱਲਬਾਤ ਦੱਸ ਕਰੋ ਬਾਕੀ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਏ ਇਸ ਬਾਰੇ ਵਿੱਚ ਮੇਰਾ ਨਾਮ ਸੁਮਨਾ ਬੋਲੋ ਕੀ ਗੱਲ ਹੋ ਗਈ ਹੁਣ ਸੁਮਨਾ ਮੇਰਾ ਨਾਮ ਹੈ ਮੇਰਾ ਬੇਟਾ ਰਾਹੁਲ ਜੇਲ੍ਹ ਦੇ ਅੰਦਰ ਸਹੀ ਪਤਾ ਬੋ ਰਿਹਾ ਤੇ ਬੇਟੇ ਦਾ ਕੱਲ ਦੁਪਹਿਰੇ ਵੀ ਫੋਨ ਆਇਆ ਦੋ ਦਿਨ ਪਹਿਲੇ ਵੀ ਫੋਨ ਆਇਆ ਤੇ ਮੇਰੇ ਬੇਟੇ ਕੋ ਫੋਨ ਕੋਈ ਖੋਹਦਾ ਪਿਆ ਸੀਗਾ ਔਰ ਉਹਨੇ ਕਹਿੰਦਾ ਮੰਮੀ ਨਾਲ ਗੱਲ ਕਰਨ ਦੇ ਮੰਮੀ ਨਾਲ ਗੱਲ ਕਰਨ ਦੇ ਇੰਨੇ ਮਿੰਟ ਹੀ ਗੱਲ ਕਰਕੇ ਫੋਨ ਕੋ ਲਿਆ ਵਾ ਬੰਦ ਹੋ ਗਿਆ ਫੋਨ ਮੁੜ ਕੇ ਕੱਲ ਫੋਨ ਆਇਆ 2:30 ਵਜੇ ਮੇਰੇ ਨੇ ਥੋੜੀ ਗੱਲ ਕੀਤੀ ਬਸ ਪੈ ਜਾਂਦੇ ਕਿ ਕੀਤੀ ਫਿਰ ਕਹਿੰਨੇ ਫੋਨ ਖੋ ਲਿਆ ਵਾ ਮਗਰੋਂ ਜਿਹੜਾ ਸੁਪਰਡੈਂਟ ਬਾ ਦੇ ਨਾਲ ਝਗੜਾ ਆਇਆ ਸੀ ਕਪੂਰਥਲੇ ਵੀ ਹੋਇਆ ਸੀ ਇਹਦੇ ਨਾਲ ਹੀ ਝਗੜਾ ਜਿਹੜਾ ਇੱਥੇ ਹੋਣਾ ਹਿੰਮਤ ਆ ਹਿੰਮਤ ਸ਼ਰਮੇ ਦੇ ਨਾਲ ਉੱਥੇ ਵੀ ਮੈਂ ਤਿੰਨ ਹੀ ਮੇਲਾ ਪਾਈਆਂ 13 11 12 ਦੇ 13 ਜਨਵਰੀ ਨੂੰ ਤਿੰਨ ਹੀ ਮੇਲਾ ਕੀਤੀਆਂ ਉਦੋਂ ਵੀ ਮੇਰੇ ਬੇਟੇ ਦੀ ਹੱਥ ਦੀ ਕੀਤੀ ਨਹੀਂ ਹੱਡੀ ਤੋੜ ਕੇ ਦੇ ਨੂੰ ਬੰਦ ਕੀਤਾ ਆ ਸੀ ਇਸ ਕੇਸ ਚ ਅੰਦਰ ਸੀ ਇਹ ਉਹਨਾਂ ਜਿਹਨਾਂ ਨੇ ਪਿਸਤਲ ਪਾ ਕੇ ਅੰਦਰ ਛੁੱਟਿਆ ਜਮਾਨਤ ਤੇ ਬਾਹਰ ਆ ਗਿਆ ਸੀ ਕੇਸ ਕੇ 15 15 ਤਰੀਕ ਦੀ ਪਿਛਲੇ ਡੇਢ ਮਹੀਨਾ ਹੋ ਗਿਆ ਵਾ ਉਸੀ ਕਾਰਵਾਈ ਕਰਨ ਜਾਂਦੇ ਸੀ ਮੁਲਾਕਾਤ ਮੈਂ ਮੁਲਾਕਾਤ ਪਾਉਣ ਨਹੀਂ ਦਿੱਤੀ ਇਹਨਾਂ ਨੇ ਗਈ ਸੀ ਮੈਂ ਨਾ ਫਿਰੋਜ਼ਪੁਰ ਪਾਉਂਦੀ ਨਾ ਇੱਥੇ ਪਾਉਂਦੀ ਮੈਂ ਮੁੜ ਕੇ ਆਈ ਮੁਲਾਕਾਤ ਨਹੀਂ ਪਾਉਂਦੀ ਕੋਸ਼ਿਸ਼ ਕਰਦੇ ਰੇ ਮੁਲਾਕਾਤ ਹਾਂ ਮੈਂ ਕੋਸ਼ਿਸ਼ ਕੀਤੀ ਕਹਿੰਦੇ ਕਿ ਕੋਈ ਮੁਲਾਕਾਤ ਕਰਦੇ ਕਹਿੰਦੇ ਉਹ ਬੰਦ ਹੈਗਾ ਡਿਪਟੀ ਨੂੰ ਮਿਲ ਲਓ ਡਿਪਟੀ ਨੂੰ ਮਿਲ ਲ ਕੇ ਵੀ ਮੈਂ ਨਹੀਂ ਭੋਲ ਮੁਲਾਕਾਤ ਨਹੀਂ ਹੋਣੀ ਕਈ ਮੇਰੇ ਨਾਲ ਦੀਆਂ ਹੋਰ ਵੀ ਪੈਣਾ ਦੀ ਮੁਲਾਕਾਤ ਨਹੀਂ ਪਾਉਣ ਦਿੱਤੀ ਸੀਗੀ ਪਰ ਮੈਂ ਸਾਹਮਣੇ ਡਰਦੀ ਨਹੀਂ ਹੁੰਦੀ ਸੀ ਕਿ ਕੋਈ ਮੇਰੇ ਦੇ ਪਰਚਾ ਪਾ ਕੇ ਅੰਦਰ ਹੀ ਨਾ ਕਿਉਂਕਿ ਮੇਰੇ ਬੱਚਿਆਂ ਨਾਲ 16 ਸਾਲ ਦੇ ਵੀ ਨਹੀਂ ਜਦੋਂ ਦੀਆਂ ਵਧੀਕੀਆਂ ਆਈਆਂ ਨੇ ਪੁਲਿਸ ਸਾਡੀ ਸਾਰੀ ਫੈਮਲੀ ਪੁਲਿਸ ਮੁਲਾਜ਼ਮ ਸੀ ਅਫਸਰ ਲਟਾਇਰ ਹੋਏ ਨੇਗੇ ਇਹਨਾਂ ਦੇ ਪਾਪਾ ਵੀ ਪੁਲਿਸ ਮੁਲਾਜ਼ਮ ਸੀਗੇ ਔਰ ਮੇਰੇ ਛੋਟੇ ਛੋਟੇ ਬੱਚਿਆਂ ਨੇ ਟਾਬਿਆਂ ਦੇ ਕੰਮ ਕੀਤਾ ਮਿਹਨਤ ਕੀਤੀ ਆ ਕੋਈ ਇਹੋ ਜੀ ਕੋਈ ਮੱਲਾ ਸਾਰਾ ਮੱਲਾ ਗਵਾਇ ਇਸ ਗੱਲ ਦਾ ਕਿ ਕਦੀ ਵੀ ਮਾੜਾ ਕਰਮ ਕੋਈ ਵੀ ਨਹੀਂ ਕਦੀ ਕੀਤਾ ਕੋਈ ਇਹੋ ਜੀ ਕੋਈ ਗੱਲ ਨਹੀਂ ਕੋਈ ਬਚਾ ਦੀ ਕਿ ਉਹ ਡਾਕੇ ਮਾਰੇ ਹੋਣ ਕੋਈ ਗੋਲੀ ਚਲਾਈ ਹੋਵੇ ਕਿਤੇ ਕੋਈ ਗੱਲ ਨਹੀਂ ਆਹੋ ਜੀ ਆ ਕਿ ਜੇਲਾਂ ਦੇ ਅੰਦਰੋਂ ਗਾਲ ਤੋਂ ਬਿਨਾ ਡਿਪਟੀ ਬੋਲਦੇ ਹੀ ਨਹੀਂ ਆਗੇ ਅੱਜ ਤੋ ਜਦੋਂ ਜੇਲ੍ਹ ਦੇ ਅੰਦਰ ਗਿਆ ਤੋ 3000 ਦਿਨ ਤੋਂ ਬਾਅਦ ਹੀ ਇਹਨੂੰ ਮਾਰਕਟਾਈ ਕੀਤੀ ਗਈ ਡਿਪਟੀ ਵੱਲੋਂ ਕੱਪੜੇ ਲਵਾ ਕੇ ਜਦੋਂ ਮਾਰਕਟਾਈ ਤੋਂ ਬਾਅਦ ਮੇਰੇ ਬੇਟੇ ਦਾ ਫੋਨ ਮੈਨੂੰ ਬਹੁ ਘੱਟ ਆਉਂਦਾ ਰਿਹਾ ਨਾ ਆਇਆ ਹੀ ਨਹੀਂ ਫੋਨ ਬਿਲਕੁਲ ਨਹੀਂ ਆਇਆ ਪਤਾ ਨਹੀਂ ਮੈਨੂੰ ਠਾਣਿਓ ਫੋਨ ਆ ਰਿਹਾ ਆ ਵਾ ਕਿੱਥੇ ਹੈ ਕਿੱਥੇ ਆ ਪਤਾ ਕੁਝ ਨਹੀਂ ਲੱਗਦਾ ਪਤਾ ਨਹੀਂ ਸਾਨੂੰ ਇਹਨਾਂ ਕਿੱਥੇ ਰੱਖੀ ਆ ਮੈਂ ਸਾਨੂੰ ਨਹੀਂ ਦੱਸ ਹਾਂ ਨਹੀਂ ਮੈਂ ਆਪਣੇ ਦੂਜੇ ਬੇਟੇ ਦੀ ਮੰਗ ਕਰਨੀ ਮੇਰੇ ਬੱਚੇ ਦੇ ਆਰਡਰ ਵੀ ਹੋ ਚੁੱਕੇ ਨੇ ਇਹੋ ਪਰਚੇ ਦੇ ਪਰਚੇ ਪਾਈ ਜਾਂਦੇ ਜਲਦੋਂ ਜਲਦ ਮੇਰੇ ਬੱਚੇ ਨੂੰ ਉਹਨੂੰ ਇੱਕ ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕਰਕੇ ਰਹਾ ਕੀਤਾ ਜਾਵੇ ਇਨਵੈਸਟੀਗੇਸ਼ਨ ਬਾਹਰ ਕੱਟੋ ਹੋਈ ਜਾ ਦੇ ਨਾ ਮੈਂ ਨਹੀਂ ਬੱਚਾ ਆਪਣਾ ਚੁੱਕਾਂਗੀ ਭਾਵੇਂ ਮਿੰਨਾ ਪਿਆਰ ਹੋਵੇ ਕਿਉਂਕਿ ਜੇਲ੍ਹ ਸੁਪਰਡੈਂਟ ਨੂੰ ਡਿਸਮਿਸ ਕਰਕੇ ਘਰ ਭੇਜਿਆ ਜਾਵੇ ਭਗਵੰਤ ਮਾਨ ਸਰਕਾਰ ਗੈਂਗਸਟਰਾਂ ਦੀ ਜਿਹੜੀ ਹੈ ਉਹ ਪ੍ਰਾਪਰਟੀ ਉਹਨੂੰ ਸੀਲ ਕਰਨ ਦੇ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਸੀਲ ਕੀਤੀਆਂ ਜਾਣ ਨਾ ਇਹ ਵਿਸੇਲ ਕੀਤੇ ਜਾਣ ਇਹਨਾਂ ਦੀਆਂ ਪ੍ਰਾਪਰਟੀਆਂ ਕਿੱਦਾਂ ਬਣੀਆਂ ਵਾ ਇਹਨਾਂ ਦੀ ਤਨਖਾਹ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿੱਥੋਂ ਪੈਸਾ ਆਉਣ ਡਿਆ ਚੱਕੀਆਂ ਦੇ ਅੰਦਰ ਅੱਜ ਭਗਵੰਤ ਮਾਨ ਨੂੰ ਬੇਇੱਜ਼ਤੀ ਕਰਨੀ ਹੁਣ ਜੇ ਹੁਣ ਬੰਦਾ ਗੱਲ ਕਰਕੇ ਜੇਲ੍ਹ ਦੇ ਅੰਦਰ ਜਾ ਕੇ ਜੇਲ੍ਹ ਦੀ ਤਲਾਸ਼ੀ ਕੀਤੀ ਜਾਵੇ ਮੈਨੂੰ ਨਾਲ ਲੈ ਕੇ ਕੀਤੀ ਜਾਵੇ ਸਭ ਦਾ ਵੱਧ ਨਾ ਜਾ ਜੇਲ੍ਹ ਦੇ ਅੰਦਰੋਂ ਨਹੀਂ ਨਿਕਲਦਾ ਤੇ ਸੇ ਮੇਰੇ ਬੱਚਿਆਂ ਨੂੰ ਦੂਜਿਆਂ ਨੂੰ ਮੈਨੂੰ ਸਵੇਤ ਅੱਜ ਤੇ ਮਾਰ ਦਿੱਤਾ ਜਾਵੇ ਤਾਂ ਇਹ ਹੋਈ ਮੰਗ ਭਗਵੰਤ ਮੰਗ ਕਰਦੀ ਬਾਕੀ ਇਨਸਾਫ ਦੀ ਤੇ ਮੈਨੂੰ ਪਤਾ ਵਾ ਬੜੀਆਂ ਮਾਮਾ ਦੇ ਪੁੱਤ ਮਰ ਗਏ ਸਿੱਧੂ ਮੂਸੇ ਵਾਲੇ ਨੂੰ ਇਨਸਾਫ ਨਹੀਂ ਮਿਲਿਆ ਸਾਹਬ ਨਿਕਲ ਗਏ ਕੋਈ ਗੱਲ ਹੀ ਨਹੀਂ ਪਹਿਲੇ ਆਂਦੇ ਆ ਮਾਰਦਾ ਉਹ ਕਰਦਾ ਉਹ ਕਰ ਦਿੱਤਾ ਉਹ ਵੀ ਬੈਠ ਗਏ ਨੇ ਮਮੀ ਬੈਠ ਜਾਣਾ ਕਿਉਂਕਿ ਇਹ ਮੇਰੇ ਬੱਚਾ 7 ਸਾਲ ਦਾ ਮੇਰਾ ਬੱਚਾ ਜਿਹੜਾ ਟਾਬਿਆਂ ਦੇ ਕੰਮ ਇੰਨਾ ਵੀ ਕੀਤਾ ਮਮੀ ਘਰਾਂ ਚ ਕੰਮ ਕੀਤਾ ਮੇਰੇ ਜਿਹੜੇ ਜੇ 8 ਸੀ ਅਫਸਰ ਸੀ ਉਹਨਾਂ ਦੇ ਘਰਾਂ ਚ ਖੁਦ ਕੰਮ ਵਾਲੀਆਂ ਲੱਗੀਆਂ ਸੀ ਮੇਰੇ کافی ਦਿਨ ਦਾ ਲਾਇਆ ਕੋਈ ਉੱਚ ਅਧਿਕਾਰੀ ਇੱਥੇ ਆਇਆ ਤੁਹਾਡੇ ਜਿਹੜੀ ਕੋਈ ਮੰਗ ਕਰ ਰਹੇ ਹੋ ਕੋਈ ਕੋਈ ਆਇਆ ਕੋਈ ਨਹੀਂ ਆਇਆ ਇਹਨੇ ਤੁਹਾਡੀ ਸਾਰ ਲਈ ਕੋਈ ਆਇਆ ਕੋਈ ਨਹੀਂ ਅੱਜ ਸਵੇਰ ਦੇ ਖੱਜਲ ਖਰਾਬ ਕਰਾਈ ਜਾਂਦੇ ਉੱਥੇ ਅੱਜ ਤੇ ਆਈ ਦੌੜੇ ਫਿਰਣ ਦੇ ਸਾਨੂੰ ਅੱਜ ਤੱਕ ਵੇਖਿਆ ਹੀ ਨਹੀਂ ਬੱਚਾ ਨੇ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਬਾ ਇਹਨਾਂ ਦੀਆਂ ਵੀ ਪ੍ਰੋਫਿਟੀਆਂ ਸੀਲ ਕੀਤੀਆਂ ਜਾਣ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿਉਂਕਿ ਇਹ ਜੇਲ੍ਹ ਦੇ ਅੰਦਰ ਨਸ਼ਾ ਮੁਕਾਬਕਾ ਕੇ ਬਣੇ ਨੇਗੇ ਇਹਨੇ ਪੈਸੇ ਪਿੱਛੇ ਮਾਰਦੇ ਆ ਜਨਤਾ ਪਿੱਛੇ ਥੋੜੀ ਮਾਰਦੇ ਆ ਕਿਹੜੀ ਗੱਲ ਨੂੰ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ ਰੋਸ ਪ੍ਰਦਰਸ਼ਨ ਕਰ ਰਹੇ ਮੇਰੇ ਭੈਣ ਦਾ ਬੇਟਾ ਜੇਲ੍ਹ ਚ ਮਾਰ ਦਿੱਤਾ ਗਿਆ ਅਸੀਂ ਅੰਮ੍ਰਿਤਸਰ ਰਹਿੰਦੇ ਆ ਇਹ ਛੋਟਾ ਹਰੀਪੁਰ ਅਲਾਮਾਬਾਦ ਖਾਣਾ ਗੱਲਬਾਤ ਹੈ ਕਿ ਮੁੰਡਾ ਡੇਢ ਮਹੀਨਾ ਪਹਿਲਾਂ ਪੁਲਿਸ ਨੇ ਚੱਕਿਆ ਨਜਾਇਜ਼ ਪਰਚੇ ਪਾ ਕੇ ਉਹਦੇ ਤੇ ਉਹਨੂੰ ਜੇਲੇ ਸੁਟਿਆ ਵਾ ਜੇਲ੍ਹ ਜਾਣਸਾ ਰਹੀ ਉਹ ਮੁੰਡੇ ਨੇ ਸਾਨੂੰ ਫੋਨ ਕੀਤਾ ਦੂਜੇ ਤੇ ਦਿਨ ਬਾਅਦ ਕਿ ਮੈਨੂੰ ਡਿਫਟੀ ਨੇ ਬਹੁਤ ਸਾਰਾ ਅਲਾਮਾਬਾਦੋਂ ਫੋਨ ਗਿਆ ਪੁਲਿਸ ਦਾ ਜੇਲ੍ਹ ਚ ਡਿਫਟੀ ਨੇ ਅੰਦਰ ਢਾ ਕੇ ਉਹਨੂੰ ਨੰਗਾ ਕਰਕੇ ਬਹੁਤ ਕੋ ਮਾਰਕੋਟਾਈ ਕੀਤੀ ਆ ਮੁੰਡੇ ਰਖਰ ਤੇ ਜਿਹੜੇ ਚੌਥੇ ਦਿਨ ਫੋਨ ਕਰਕੇ ਗਿਆ ਕਿ ਮੈਨੂੰ 7 ਲੱਖ ਜਿੱਥੋਂ ਮਰਜ਼ੀ ਕਰਕੇ ਦਓ ਮੈਨੂੰ ਪੈਸੇ ਚਾਹੀਦੇ ਮੈਨੂੰ ਚੱਕੀਆਂ ਚ ਇਹ ਨਾ ਬੰਦ ਕੀਤਾ ਵਾ ਤੇ ਉਹਨੂੰ ਘਰ ਫੋਨ ਵੀ ਨਹੀਂ ਕਰਨ ਦਿੰਦੇ ਤੇ ਮੁਲਾਕਾਤ ਮੇਰੀ ਭੈਣ ਪਾਉਣ ਗਈ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਤੇ ਕੱਲ ਸ਼ਾਮ ਨੂੰ ਮੁੰਡੇ ਨੂੰ ਕੋਸ ਖਾਣੇ ਚ ਦੇ ਕੇ ਜਾਂ ਮਾਰ ਪੁੱਟ ਕੇ ਜਾਂਦਾ ਗळा ਦਬਾ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਆ ਪੁਲਿਸ ਵਾਲੋ ਸਾਨੂੰ ਜੇਲ੍ਹ ਵੱਲੋਂ ਕੋਈ ਕਨਫਰਮ ਨਹੀਂ ਕੀਤਾ ਗਿਆ ਕਿ ਤੁਹਾਡਾ ਬੱਚੇ ਦੀ ਡੈਥ ਹੋ ਚੁੱਕੀ ਆ ਜਾਂ ਅਜੇ ਸੀਰੀਅਸ ਆ ਤੁਸੀਂ ਸਾਡੇ ਨਾਲ ਹਸਪੀਟਲ ਆਓ ਸਾਨੂੰ ਪੁਲਿਸ ਨੇ ਸਾਰਾ ਕੁਝ ਸਪਾ ਕੇ ਰੱਖਿਆ ਪੁਲਿਸ লাশ ਵੀ ਖੁਰਦਗੁਰਦ ਕਰਨ ਨੂੰ ਫਿਰੰਡੀ ਸੀ ਅਸੀਂ ਸਿਵਲ ਹਸਪੀਟਲ ਆ ਸਵੇਰੇ 1.5 2 ਵਜੇ লাশ ਦਾ ਪਤਾ ਕੀਤਾ ਸਾਨੂੰ ਗੁੰਮਰਾਹ ਪੂਰਾ ਦਿਨ ਕੀਤਾ ਗਿਆ ਪੁਲਿਸ ਵੱਲੋਂ ਤੁਹਾਨੂੰ ਕਿਸੇ ਵੱਲੋਂ ਕਾਲ ਆਈ ਸੀ ਕੀ ਤੁਹਾਡੇ ਨੂੰ ਸਾਨੂੰ ਕਾਲ ਕਿਸੇ ਨੇ ਨਹੀਂ ਕੀਤਾ ਸਿਰੇ 10 ਵਜੇ ਇੱਕ ਮੁਲਾਜ਼ਮ ਗਿਆ ਉਹਨੇ ਸਿਰਫ ਇਹਨਾਕ ਮੈਸੇਜ ਦਿੱਤਾ ਕਿ ਸਿਵਲ ਹਸਪੀਟਲ ਤੁਹਾਡੇ ਮੁੰਡੇ ਤਾਂ ਲੱਗੀਆਂ ਤੇ ਉੱਥੇ ਪਹੁੰਚ ਜੋ ਇਹ ਚਾਰ ਸ਼ਬਦਾਂ ਤੋਂ ਸਵਾ ਪੁਲਿਸ ਵਾਲੇ ਨੇ ਕੁਝ ਨਹੀਂ ਸਾਨੂੰ ਕਿਹਾ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਕਿ ਦੱਸੋ ਕੀ ਗੱਲ ਹੋਈ ਉਹਨੇ ਗਾਲਾਂ ਤਾਂ ਮੈਨੂੰ ਕਿਥੋਂ ਦੇ ਨਹੀਂ ਪਤਾ ਮੈਂ ਤੁਹਾਨੂੰ ਕੀ ਦੱਸਾਂ ਫਿਰ ਅਸੀਂ ਹਸਪੀਟਲ ਛਾਂਬਿੰਦ ਕਰਨੀ ਚਾਲੂ ਕਰ ਦਿੱਤੀ ਆ ਜਿਵੇਂ ਸਿਵਲ ਹਸਪੀਟਲ ਪਹੁੰਚੇ ਆ ਉਹ ਕਹਿੰਦੇ ਗੁਰਨਾਨਕ ਵਾਲਾ ਆਸ਼ ਜੇ ਗੁਰਨਾਨਕ ਪਹੁੰਚੇ ਆ ਉਹ ਕਹਿੰਦੇ ਅਸੇ ਵਾਲਾ ਆਸ਼ ਸਾਨੂੰ ਕੋਥੇ লাশ ਨਹੀਂ ਹੀ ਦੱਸਦਾ ਪਿਆ ਮੁੰਡੇ ਦੀ 25 26 ਸਾਲ ਹੋ ਕੇ ਨਹੀਂ ਨਹੀਂ ਕੁਵਾਰਾ ਸੀ ਤਗੜਾ ਕੋਈ ਨਾ ਸ਼ਪਾਤਾ ਨਹੀਂ ਸੀ ਕਰਦਾ ਮੰਗ ਕਰਦੇ ਆ ਕਿ ਸਾਨੂੰ ਇਨਕੁਆਇਰੀ ਕਰਕੇ ਇਨਸਾਫ ਦਵਾਇਆ ਜਾਏ ਕਿ ਜੇਲ੍ਹ ਦੇ ਵਿੱਚ ਬੰਦਾ ਇਦਾਂ ਅਮਰਜੈਂਸੀ ਕਿੱਦਾਂ ਮਰ ਸਕਦਾ ਹੈ ਕੋਈ ਸਿਹੜੀ ਬਹੁਤ ਕੁਝ ਛਪਾਂਦੀ ਆ ਜੇਕਰ ਇਮਾਨਦਾਰ ਕੋਈ ਪੁਲਿਸ ਆਫੀਸਰ ਜਾਂ ਪੁਲਿਸ ਕਮਿਸ਼ਨਰ ਸਾਡੀ ਆਵਾਜ਼ ਨੂੰ ਸੁਣਦਾ ਨਾ ਜੇਕਰ ਬੰਦਾ ਗੁਨਾਹ ਕਰਦਾ ਤੁਸੀਂ ਉਹਦੇ ਮੌਰੀ ਚੜ ਜਾਂਦੇ ਹੋ ਉਹਨੂੰ ਫਾਇਲ ਆਉਣ ਤੱਕ ਜਾਂਦੇ ਹੋ ਇਹਨੂੰ ਕਾਊਂਟਰ 'ਤੇ ਬੋਲੀਆਂ ਮਾਰ ਦਿੰਦੇ ਹੋ ਹੁਣ ਤੁਹਾਡੇ ਮੱਦੇਂ ਅnder ਪੁਲਿਸ ਬੁਲਾ ਆ ਜਾ ਮਰ ਦਿੱਤੀ ਕਤਲ ਹੁਣ ਇਹਦਾ ਕੀ ਕਰੋਗੇ ਸਾਨੂੰ ਦੱਸੋ ਸਾਨੂੰ ਇਨਸਾਫ ਚਾਹੀਦਾ ਹੈ ਇਹ ਧਰਨਾ ਕਿੰਨੀ ਦੇਰ ਚੱਲੇਗਾ ਇਹ ਧਰਨਾ ਲਗਾਤਾਰ ਚੱਲੇਗਾ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਲਗਾਤਾਰ ਚੱਲੇਗਾ ਕੋ ਘੜਤਾ ਤੇ ਵੀ ਬੈਠਾਗੇ ਹਾਂ ਮਾਮਲਾ ਜਿਸ ਦੇ ਨਾਲ rahul kumar rolla ਨਾਮ ਦਾ ਜਿਹੜਾ ਲੜਕਾ ਸੀਗਾ ਉਹ ਦੇ ਉਹ ਜੇਲ੍ਹ ਦੇ ਵਿੱਚ ਡਿਸ਼ਲ ਬੰਦ ਸੀਗਾ ਤੇ ਅਰਾਦੀ ਕੁਝ ਇਸੇ ਕਾਰਨ ਕਰਕੇ ਉਹਦੀ ਜਿਹੜੀ ਡੈਥ ਹੋ ਗਈ ਹੈ ਪਰਿਵਾਰ ਵੱਲੋਂ ਜਦੋਂ ਪਰਿਵਾਰ ਨੂੰ ਇਸ ਗੱਲ ਦਾ ਪਤਾ ਲੱਗਾ ਉਹਨਾਂ ਨੇ ਧਰਨਾ ਲਗਾਇਆ ਸੀ ਇੱਥੇ ਮੇਨ ਚੁਬਾਲ ਰੋਡ ਤੇ ਤੇ ਪ੍ਰਸ਼ਾਸਨ ਵੱਲੋਂ ਜੁਡੀਸ਼ੀਅਲ ਨੂੰ ਲੈ ਕੇ ਭੇਜਿਆ ਗਿਆ ਸੀਗਾ ਜਿਸ ਤੇ ਜੁਡੀਸ਼ੀਅਲ ਮੈਡਮ ਗਰਮਾ ਗੁਪਤਾ ਜਿਹੜੇ ਜੀਐਮਆਈ ਸੀ ਉਹਨਾਂ ਦੀ ਇਨਕੁਆਇਰੀ ਜਿਹੜੀ ਉਹਨਾਂ ਨੇ ਬਿਠਾ ਦਿੱਤੀ ਹੈ ਉਹਨਾਂ ਨੇ ਆਪਣੀ ਨਿਗਰਾਨੀ ਇਹ ਜਿਹੜੀ ਅਗਲੀ ਇਨਕੁਆਇਰੀ ਉਹ ਕਰਕੇ ਕੰਪਲੀਟ ਜੋ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਅਮਲਦਾਨੀ ਜਾਵੇਗੀ ਪਰਿਵਾਰ ਦਾ ਕਹਿਣਾ ਹੈ ਜੇਲ੍ਹ ਦੇ ਅੰਦਰ ਉਸਦੀ ਡੈਥ ਹੋਈ ਆ ਪਰਿਵਾਰ ਦਾ ਕਹਿਣਾ ਹੈ ਇਹ ਦੇਖੋ ਇਹ ਅਲੀਗੇਸ਼ਨ ਜਿਹੜੇ ਆ ਨਾ ਇਹ ਪਰਿਵਾਰ ਕਹਿ ਰਿਹਾ ਕਿ ਜੇਲ੍ਹ ਦੇ ਅੰਦਰ ਹੋਈ ਆ ਇਹ ਨਹੀਂ ਪਤਾ ਹਸਪੀਟਲ ਜਾ ਕੇ ਹੋਈ ਆ ਇਹ ਜਦੋਂ ਪੋਸਟਮਾਰਟਮ ਹੋਏਗਾ ਉਹਦੇ ਅਕੋਰਡਿੰਗ ਅੱਗੇ-ਅੱਗੇ ਜੋ ਵੀ ਤੱਤ ਸਾਹਮਣੇ ਆਈ ਜਾਣਗੇ ਇਨਵੈਸਟੀਗੇਸ਼ਨ ਦਾ ਪਾਰਟ ਆ ਲੜਕੇ ਦੀ ਮਰਦਾ ਕਹਿਣਾ ਹੈ ਕਿ ਜਿਹੜੇ ਡੀਪੀ orange ਚ ਲੱਗਦਾ ਦਿਖੋ ਇਹ ਇਹ ਚੀਜ਼ਾਂ ਦਰਦੀਆਂ ਨੇ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਨਾ ਕੋਈ ਅਜੇ ਤੱਕ ਕੋਈ ਸ਼ਿਕਾਇਤ ਮਿਲੀ ਸੀ ਪਹਿਲਾਂ ਇਸ ਮੈਟਰ ਤੇ ਜੇ ਕੋਈ ਮਿਲੂਗੀ ਜੋ ਵੀ ਅੱਗੇ ਧਿਆਨ ਆਪਣੇ ਲਿਖਾਉਣਗੇ ਉਹਦੇ ਅਕੋਰਡਿੰਗ ਅੱਗੇ ਕਾਰਵਾਈ ਹੋਏਗੀ ਆ ਧਰਨਾ ਚੁਗਾ ਦਿੱਤਾ ਗਿਆ ਇਹਨਾਂ ਨੂੰ ਵਿਸ਼ਵਾਸਨ ਦਵਾ ਦਿੱਤਾ ਵਿਸ਼ਵਾਸ ਇਹਨਾਂ ਨੂੰ ਦਵਾ ਦਿੱਤਾ ਗਿਆ ਵਾ ਇਨਕੁਆਰੀ ਜਿਹੜੀ ਜੁਡੀਸ਼ੀਅਲ ਹੋਣੀ ਹੈ ਧਰਨਾ ਇਹਨਾਂ ਪਰਿਵਾਰ ਨੇ ਸਹਿਮਤ ਹੋਏ ਨੇ ਧਰਨਾ ਚੁਗ ਦਿੱਤਾ ਹੁਣ ਕੋਸਟ ਮੈਡਮ ਕਰਾ ਕੇ ਅਗਲੀ ਕਾਰਵਾਈ ਜਿਹਨਾਂ ਨਾਲ ਝਗੜਾ ਹੈ ਮੈਨੂੰ ਇਸ ਬਾਰੇ ਜਿਹੜੇ ਭੰਡਾਲ ਸਾਹਿਬ ਨੇ ਕੋਈ ਠੀਕ ਹੈ ਪੱਠਾ ਸਾਹਿਬ ਨੇ ਸੁਪਰਡੰਟ ਸਾਹਿਬ ਡਿਪਟੀ ਸੁਪਰਡੰਟ ਸਾਹਿਬ ਆਏ ਸੀਗੇ ਉਹ ਵੀ ਇੱਥੇ ਹੋ ਗਏ ਗਏ ਨੇ ਹਾਂ